ਅੱਜ ਅਸੀਂ ਸਰਹੰਦ ਰਾਜਪੁਰਾ ਰੋਡ ਤੇ ਬਸੰਤਪੁਰਾ ਪਿੰਡ ਦੇ ਵਿੱਚ ਪਹੁੰਚੇ ਹਾਂ ਔਰ DDC online channel ਦੇ ਵੱਲੋਂ ਵਿਸ਼ੇਸ਼ ਤੌਰ ਤੇ ਇਹ ਸਾਡਾ ਉਪਰਾਲਾ ਜਾਰੀ ਹੈ ਕਿ ਅਸੀਂ ਤੁਹਾਨੂੰ ਨਵੀਂ ਤੋਂ ਨਵੀਂ ਚੀਜ਼ ਦੇ ਨਾਲ ਜੋੜੀਏ। ਇਸ ਜਗ੍ਹਾ ਦੇ ਉੱਪਰ ਆਰਗੈਨਿਕ ਖੇਤੀ ਹੁੰਦੀ ਹੈ ਔਰ ਦਾਸ ਫਾਰਮ ਹੈ। ਜਿਤਨੀਆਂ ਵੀ ਚੀਜ਼ਾਂ ਕਿਚਨ ਦੇ ਵਿਚਕਾਰ ਵਰਤੋਂ ਦੇ ਵਿੱਚ ਆਉਂਦੀਆਂ ਹਨ, ਇਹਨਾਂ ਦਾ ਇੱਕ ਆਪਣਾ ਹੀ ਨਿਰਾਲਾ ਉਦਮ ਹੈ ਔਰ ਇਸ ਦੇ ਲਈ ਇਹਨਾਂ ਨੇ ਵੱਖਰੇ ਵੱਖਰੇ ਤੌਰ ਦੇ ਉੱਪਰ ਵੱਖ-ਵੱਖ ਖੇਤੀ ਕਰ ਰੱਖੀ ਹੈ, ਜਿਹਦੇ ਸਰਸੋਂ ਦੀ ਖੇਤੀ ਵੀ ਹੈ, ਗੁੜ ਵੀ ਬਣਦਾ ਹੈ, ਸ਼ੱਕਰ ਵੀ ਬਣਦੀ ਹੈ, ਮਸਾਲੇ ਵੀ ਹਨ, ਕਣਕ ਦਾ ਵੀ ਹੈ, ਹੋਰ ਵੀ ਐਸੀਆਂ ਚੀਜ਼ਾਂ ਜਿਹੜੀਆਂ ਸਾਡੀ ਕਿਚਨ ਦੇ ਵਿੱਚ ਵਰਤੋਂ 'ਚ ਆਉਂਦੀਆਂ ਹਨ, ਉਸ ਨੂੰ ਆਰਗੈਨਿਕ ਤਰੀਕੇ ਦੇ ਨਾਲ ਬਣਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਅੱਜ ਇੱਥੇ ਜਿਹੜੀ ਚੀਜ਼ ਦਿਖਾਵਾਂਗੇ, ਉਹ ਗੁੜ ਕਿਵੇਂ ਬਣਦਾ ਹੈ, ਸ਼ੱਕਰ ਕਿਵੇਂ ਬਣਦੀ ਹੈ, ਸਰਸੋਂ ਦਾ ਤੇਲ ਕਿਵੇਂ ਕੱਢਿਆ ਜਾਂਦਾ ਹੈ, ਉਹ ਕੋਲਡ ਪ੍ਰੈਸ ਜਿਸ ਨੂੰ ਕਿਹਾ ਜਾਂਦਾ ਹੈ, ਜਿਸ ਦੀ ਆਮ ਤੌਰ ਤੇ ਡਾਕਟਰ ਰਿਕਮੈਂਡ ਕਰਦੇ ਹਨ ਕਿ ਕੋਲਡ ਪ੍ਰੈਸ ਤੇਲ ਵਰਤੋ, ਉਹ ਸਾਰਾ ਅਸੀਂ ਤੁਹਾਨੂੰ ਦਿਖਾਵਾਂਗੇ। ਆਓ, ਇਸ ਫਾਰਮ ਦੇ ਵਿਚਕਾਰ ਜੁੜਦੇ ਹੋਏ ਸਭ ਤੋਂ ਪਹਿਲਾਂ ਅਸੀਂ ਗੁੜ ਔਰ ਸ਼ੱਕਰ ਵੱਲ ਚੱਲਦੇ ਹਾਂ। ਆਓ, ਸਰਦਾਰ ਭਗਤਦੀਪ ਸਿੰਘ ਜੀ ਸ਼ੇਰਗਿੱਲ, ਜੋ ਕਿ ਦਾਸ ਫਾਰਮ ਦੇ ਓਨਰ ਨੇ, ਔਰ ਆਪਾਂ ਇਹਨਾਂ ਤੋਂ ਜਾਣਾਂਗੇ ਅੱਜ ਦਾ ਇਹ ਸਾਰਾ ਪ੍ਰੋਸੈਸ, ਕਿਉਂਕਿ ਅਸੀਂ ਘਰਾਂ ਦੇ ਵਿਚਕਾਰ ਮਿਠਾਸ ਜਾਣਦੇ ਹਾਂ, ਗੁੜ ਦੇਖਦੇ ਹਾਂ ਕੀ ਹੈ, ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਇਹਦਾ ਪ੍ਰੋਸੈਸ ਕੀ ਹੈ, ਕਿਵੇਂ ਚੀਜ਼ ਬਣਦੀ ਹੈ। ਤੋ ਆਓ, ਸਰਦਾਰ ਭਗਤਦੀਪ ਸਿੰਘ ਜੀ ਦੇ ਪਾਸੋਂ ਹੀ ਸਾਰਾ ਇਸ ਪ੍ਰੋਸੈਸ ਬਾਰੇ ਜਾਣਕਾਰੀ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਰਦਾਰ ਭਗਤ ਸਿੰਘ ਦੀਪ ਸਿੰਘ ਜੀ, ਇਹ ਦੱਸੋ ਵੀ ਇਹ ਜਿਹੜਾ ਗੁੜ ਦਾ ਪ੍ਰੋਸੈਸ ਹੈ, ਸ਼ੱਕਰ ਦਾ ਪ੍ਰੋਸੈਸ ਹੈ, ਇਹ ਸਾਰੀ ਪ੍ਰੋਸੈਸਿੰਗ ਸਮਝਾਈ ਜਾਵੇ, ਸਾਡੇ ਸਰੋਤਿਆਂ ਨੂੰ ਪਤਾ ਲੱਗ ਸਕੇ ਔਰ ਤਾਂ ਕਿ ਆਰਗੈਨਿਕ ਚੀਜ਼ਾਂ ਤੇ ਦੂਸਰੀਆਂ ਚੀਜ਼ਾਂ ਦੇ ਅਡਲਟ੍ਰੇਸ਼ਨ ਵਾਲੀਆਂ ਚੀਜ਼ਾਂ ਦੇ ਵਿਚਕਾਰ ਕੀ ਅੰਤਰ ਹੈ, ਇਸ ਬਾਰੇ ਜਾਣਕਾਰੀ।
ਜੀ ਸਰ। ਜੀ ਸਰ। ਸਰ, ਸਭ ਤੋਂ ਪਹਿਲਾਂ ਸਟਾਰਟਿੰਗ 'ਚ ਇੱਧਰ ਗੰਨਾ ਆਉਂਦਾ ਜੀ ਆਪਣਾ ਕ੍ਰੈਸ਼ਰ ਤੇ।
ਠੀਕ ਹੈ।
ਤੇ ਫਿਰ ਉਹਦਾ ਰਸ ਨਿਕਲ ਕੇ ਪ੍ਰੋਪਰ ਤੇ
ਅੱਛਾ, ਇਹ ਰਸ ਨਿਕਲ ਰਿਹਾ?
ਹਾਂਜੀ, ਹਾਂਜੀ ਸਰ, ਰਸ ਨਿਕਲ ਰਿਹਾ ਜੀ।
ਠੀਕ ਹੈ।
ਤੇ ਰਸ ਨਿਕਲ ਕੇ ਫਿਰ ਕੜਾਹਿਆਂ ਦੇ ਵਿੱਚ ਜਾਂਦਾ।
ਇਹ ਰਸ ਤੇ ਨਿਕਲਦੇ ਤੋਂ ਉੱਪਰ ਇਹ ਛਾਣਨੀ ਲਾਈ ਗਈ ਹੈ, ਜਾਲੀ?
ਹਾਂਜੀ ਹਾਂ।
ਜਿਹਦੇ ਨਾਲ ਮੈਲ ਨਿਕਲ ਜਾਂਦੀ।
ਮੈਲ ਨਿਕਲ ਜਾਂਦਾ, ਜਿਹੜਾ ਕੋਈ ਗੰਦਾ ਕੁਝ ਵੀ ਆਉਂਦਾ ਵਿੱਚ ਟੁਕੜਾ, ਉਹ ਹੋ ਜਾਂਦਾ।
ਉਹ ਨਿਕਲ ਜਾਂਦਾ ਹੈ।
ਹਾਂਜੀ, ਫਿਲਟਰ ਹੋ ਕੇ ਚਲਾ ਜਾਂਦਾ ਜੀ।
ਇਸ ਤੋਂ ਬਾਅਦ ਅੱਗੇ ਕੀ ਪ੍ਰੋਸੈਸ ਹੈ ਜੀ?
ਇਸ ਤੋਂ ਬਾਅਦ ਫਿਰ ਸਰ ਇਹ ਕੜਾਹਿਆਂ ਦੇ ਵਿੱਚ ਜਾਂਦਾ ਜੀ।
ਅੱਛਾ, ਇਹ ਪਾਈਪ ਦੇ ਰਾਹੀਂ ਜਾ ਰਿਹਾ।
ਪਾਈਪ ਦੇ ਰਾਹੀਂ।
ਠੀਕ ਹੈ।
ਹਾਂਜੀ ਹਾਂ।
ਠੀਕ ਹੈ, ਆਓ ਜੀ।
ਇਸ ਤੋਂ ਬਾਅਦ ਜੀ?
ਇਹ ਤਿੰਨ, ਹਾਂਜੀ ਸਰ, ਇਹ ਤਿੰਨ ਕੜਾਹੇ ਨੇ ਜੀ ਲੱਗੇ ਹੋਏ ਆਪਣੇ। ਮਤਲਬ ਇਹ ਜਿੰਨੇ ਇਹਨਾਂ ਦੀ ਥਿਕਨੈਸ ਹੁੰਦੀ ਹੈ ਤਾਂ ਉਨਾ ਵਧੀਆ ਬਣਦਾ ਗੁੜ।
ਠੀਕ ਹੈ,
ਜਿਵੇਂ ਸਾਡਾ ਜਿਹੜਾ ਪਹਿਲਾ ਕੜਾਹਾ ਉਹ 8 ਕੁਆਂਟਲ ਦਾ, ਸੈਕੰਡ ਵਾਲਾ 5 ਕੁਆਂਟਲ ਦਾ ਤੇ ਥਰਡ ਵਾਲਾ 3.5 ਕੁਆਂਟਲ ਦਾ।
ਠੀਕ ਹੈ,
ਪਰ ਜਿੰਨੀ ਇਹਦੀ ਥਿਕਨੈਸ ਹੋਊਗੀ, ਉਹਨਾਂ ਗੁੜ ਦੀ ਕੁਆਲਿਟੀ ਵਧੀਆ ਹੋਊਗੀ ਜੀ।
ਠੀਕ ਹੈ। ਅੱਛਾ, ਥਿਕਨੈਸ ਦੇ ਉੱਪਰ ਡਿਪੈਂਡ ਕਰਦਾ ਹੈ।
ਡਿਪੈਂਡ ਕਰਦਾ ਜੀ, ਡਿਪੈਂਡ ਕਰਦਾ ਸਰ।
ਠੀਕ ਹੈ, ਠੀਕ ਹੈ,
ਜਿਵੇਂ ਇਹਦੇ ਸਰ ਇਹਦੇ ਵਿੱਚ ਜਿਵੇਂ ਸਟਾਰਟਿੰਗ 'ਚ ਪਹਿਲਾਂ ਇਹਦੇ ਵਿੱਚ ਰਸ ਆਉਂਦਾ ਤੇ ਇੱਥੇ ਮੈਲ ਉਤਰਦੀ ਹੈ ਉਹਦੀ, ਫਿਰ ਸੈਕੰਡ 'ਚ ਜਾਂਦਾ, ਫਿਰ ਉਹਦੇ 'ਚ ਮੈਲ ਉਤਰਦੀ ਹੈ ਤੇ ਥਰਡ ਵਾਲੇ 'ਚ ਜਾ ਕੇ ਗੁੜ ਤਿਆਰ ਹੁੰਦਾ ਜੀ।
ਠੀਕ ਹੈ। ਥਰਡ ਵਿੱਚ ਗੁੜ ਤਿਆਰ ਹੁੰਦਾ।
ਹਾਂਜੀ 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 ਸਰ।
ਪਹਿਲੇ ਦੇ ਵਿਚਕਾਰ ਅਸੀਂ ਸਟੋਰੇਜ ਟੈਂਕ ਕਹਿ ਸਕਦੇ ਹਾਂ ਇਸ ਨੂੰ, ਠੀਕ ਹੈ ਨਾ ਜੀ?
ਜੀ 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 ਸਰ, ਸਟੋਰੇਜ ਟੈਂਕ ਉਹ ਹੈ, ਇਹਦੇ ਵਿੱਚ ਇੱਥੇ ਵੀ ਇਹਦੇ ਵਿੱਚ ਵੀ ਪ੍ਰੋਸੈਸ ਹੁੰਦਾ।
ਅੱਛਾ, ਸਟੋਰੇਜ ਟੈਂਕ ਨੰਬਰ 1 ਕਹਿ ਲਓ, ਸਟੋਰੇਜ ਟੈਂਕ ਨੰਬਰ 2।
ਹਾਂਜੀ ਹਾਂਜੀ ਜੀ ਸਰ, ਇੱਥੋਂ ਸਟਾਰਟ ਹੋਊਗੀ ਪ੍ਰੋਸੈਸਿੰਗ ਜੀ।
ਪ੍ਰੋਸੈਸਿੰਗ ਇੱਥੋਂ ਸਟਾਰਟ ਹੋ ਗਈ। ਠੀਕ ਹੈ। ਇਹ ਕੜਾਇਆ 1, ਕੜਾਇਆ 2, ਕੜਾਇਆ 3।
ਹਾਂਜੀ ਹਾਂਜੀ, ਤਿੰਨ ਜੀ, ਹਾਂਜੀ ਹਾਂਜੀ
ਇਹਦੀ ਕਿੰਨੀ ਕਪੈਸਿਟੀ ਦੱਸ ਰਹੀ ਤੁਸੀਂ?
ਸਰ। ਇਹਦੇ ਜਿਹੜਾ ਇੱਕ ਪੂਰ ਹੁੰਦਾ ਉਹ 30 ਤੋਂ ਲੈ ਕੇ 40 ਕਿਲੋ ਤੱਕ ਬਣਦਾ ਹੈ, ਮਤਲਬ ਗੁੜ ਤਿਆਰ ਹੁੰਦਾ ਜਿਹੜਾ ਗੁੜ ਤੇ ਸ਼ੱਕਰ ਜੀ।
ਠੀਕ ਹੈ, ਠੀਕ ਹੈ। 30 ਤੋਂ 40 ਕਿਲੋ।
ਹਾਂਜੀ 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 ਹਾਂਜੀ
ਠੀਕ ਹੈ ਜੀ, ਠੀਕ ਹੈ। ਤੇ ਇਹ ਥਰਡ ਕੜਾਏ ਤੋਂ ਬਾਅਦ ਜਿਹਦੇ ਪੱਕ ਰਿਹਾ ਸਾਰਾ ਮਾਲ।
ਹਾਂਜੀ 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 ਹਾਂਜੀ। ਫਿਰ ਉਹਦੇ ਵਿੱਚੋਂ ਅਸੀਂ ਕੱਢ ਕੇ ਚੱਕ ਦੇ ਵਿੱਚ ਜਾਂਦਾ।
ਹੂੰ ਹੂੰ
ਹਾਂਜੀ, ਤੇ ਉਹ ਸੇਮ ਦੇਖੋ ਫਿਰ ਅੱਗੇ ਉਹ ਸ਼ੱਕਰ ਤਿਆਰ ਹੋ ਗਈ ਤੇ ਇੱਥੇ ਹੀ ਗੁੜ ਤਿਆਰ ਹੋ ਜਾਂਦਾ ਜਿਵੇਂ ਉਹਦਾ ਹੋ ਜਾਂਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਸਰ।
ਤੁਹਾਡੇ ਤੋਂ ਇੱਕ ਗੱਲ ਜਾਣਨੀ ਚਾਹਾਂਗੇ
ਜੀ ਸਰ।
ਵੀ ਜਿਹੜੀ ਸ਼ੱਕਰ ਹੈ ਤੇ ਜਿਹੜਾ ਗੁੜ ਹੈ,
ਜੀ ਜੀ
ਗੁੜ ਭੇਲੀਆਂ ਦੇ ਵਿੱਚ ਬਣਦਾ ਹੈ ਤੇ ਸ਼ੱਕਰ ਜੁੜਦੀ ਨਹੀਂ ਆਪਸ ਦੇ ਵਿਚਕਾਰ, ਇਹ ਦੋਨਾਂ ਦਾ ਕੀ ਕਾਰਨ ਹੈ?
ਜੀ ਜੀ ਸਰ, ਕਾਰਨ ਕੁਛ ਨਹੀਂ ਹੈ, ਜਿਹੜੀ ਸ਼ੱਕਰ ਹੈ ਤਾਂ ਉਹਨੂੰ ਪ੍ਰੋਪਰ ਥੋੜਾ ਚਿਰ ਉਹਦੇ ਪ੍ਰੋਸੈਸ ਕਰਨਾ ਪੈਂਦਾ। ਹੁਣ ਜਿਵੇਂ ਉਹ ਹੱਥਾਂ ਨਾਲ ਲੜਕਾ ਮਲ ਰਿਹਾ ਜੀ ਤੇ ਉਹਦੇ ਬਰੀਕ ਕਰ ਦਿੰਦੇ ਨੇ ਜੀ। ਜਿਹੜਾ ਗੁੜ ਆ ਉਹ ਐਜ਼ it is ਉਹਨੂੰ ਕਰਕੇ ਅਸੀਂ ਭੇਲੇ ਜਿੰਨੀਆਂ ਛੋਟੇ ਭੇਲੀ ਬਣਾਉਣੀ ਜਾਂ ਵੱਡੀ ਬਣਾਉਣੀ ਹੈ ਤਾਂ ਉਹ ਨਾਲ ਨਾਲ ਉਹਨਾਂ ਨੂੰ ਉਵੇਂ ਬਣਾ ਦਿੰਦੇ।
ਅੱਛਾ, ਉਸ ਮੁਤਾਬਕ ਬਣ ਜਾਂਦਾ ਹੈ।
ਜੀ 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 ਜੀ
ਇੱਕ ਅਕਸਰ ਮਾਰਕੀਟ ਦੇ ਵਿਚਕਾਰ ਅੱਜ ਕੱਲ੍ਹ ਗੱਲ ਸੁਣੀ ਜਾਂਦੀ ਹੈ ਅਡਲਟਰੇਸ਼ਨ ਦੇ ਸੰਬੰਧ ਵਿੱਚ।
ਜੀ ਸਰ, ਜੀ ਸਰ, ਜੀ ਸਰ,
ਕਈ ਲੋਕ ਕਹਿੰਦੇ ਨੇ ਕਿ ਜਿਹੜਾ ਆਪਾਂ ਨੇ ਗੁੜ ਬਣਾਉਂਦੇ ਆ ਜਾਂ ਸ਼ੱਕਰ ਬਣਾਉਂਦੇ ਆ, ਇਹਨੂੰ ਕੋਈ ਕਹਿੰਦੇ ਕਿ ਸੋਡੇ ਦੇ ਨਾਲ ਸਾਫ਼ ਕੀਤਾ ਜਾਂਦਾ ਹੈ, ਕੋਈ ਕਹਿੰਦੇ ਹਨ ਕਿ H2SO4 ਤੇਜ਼ਾਬ ਆਉਂਦਾ, ਉਹਦਾ ਥੋੜ੍ਹਾ ਜਿਹਾ ਪਾ ਕੇ ਮੈਲ ਕੱਢ ਲਈ ਜਾਂਦੀ ਹੈ।
ਜੀ ਸਰ, ਜੀ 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 ਸਰ।
ਤੇ ਇਹ ਕੀ ਪ੍ਰੋਸੈਸ ਹੈ? ਕਈ ਵਾਰ ਅਸਲ ਜਿਹੜਾ ਪੁਰਾਤਨ ਤਰੀਕਾ ਸੀ ਉਹ ਭਿੰਡੀ ਦੇ ਨਾਲ ਕੱਢਿਆ ਜਾਂਦਾ ਸੀ ਤਾਂ ਤੇ ਇਹ ਅਸੀਂ ਜਾਣਨਾ ਚਾਹਾਂਗੇ, ਸਾਡੇ ਸਰੋਤਿਆਂ ਨੂੰ ਬਹੁਤ ਜ਼ਰੂਰੀ ਹੈ ਕਿਉਂਕਿ ਅੱਜ ਕੱਲ੍ਹ ਅਵੇਅਰ ਹੋਣ ਦੀ ਜ਼ਰੂਰੀ ਹੈ।
ਹਾਂਜੀ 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 ਸਰ। ਜੀ ਜੀ ਸਰ, ਜੀ ਸਰ।
ਤੇ ਇਹ ਦੱਸਿਆ ਜਾਵੇ ਕਿ ਇਹਦੇ ਨਾਲ ਕੀ ਫਰਕ ਹੈ, ਤੁਸੀਂ ਸੋਡਾ ਯੂਜ਼ ਕਰਦੇ ਹੋ ਜਾਂ ਭਿੰਡੀ ਯੂਜ਼ ਕਰਦੇ ਹੋ ਜਾਂ H2SO4 ਜਾਂ ਗੰਧਕ ਦਾ ਤੇਜ਼ਾਬ ਜਿਹਨੂੰ ਕਿਹਾ ਉਹ ਯੂਜ਼ ਕਰਦੇ ਹੋ?
ਨਹੀਂ ਸਰ, ਅਸੀਂ ਪਿਓਰਿਟੀ ਤੇ ਕੰਮ ਕਰ ਰਹੇ ਹਾਂ।
ਠੀਕ ਹੈ,
ਪਲੱਸ ਸਾਡਾ ਜਿਹੜੀ ਹੈਗਾ ਅਸੀਂ ਭਿੰਡੀ ਹੀ ਯੂਜ਼ ਕਰਦੇ ਹਾਂ, ਜਿਹੜੇ ਰੰਗ ਨੂੰ ਉਹ ਆਪਾਂ ਮੈਲ ਪਾੜਦੇ ਹਾਂ।
ਠੀਕ ਹੈ। ਇਹ ਭਿੰਡੀ ਦਿਖਾ ਸਕਦੇ ਹੋ ਕਿਹੜੀ ਹੈ?
ਹਾਂਜੀ ਹਾਂਜੀ ਸਰ, ਅੱਜ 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 ਜੀ
ਠੀਕ ਹੈ, ਆਓ ਜੀ ਭਿੰਡੀ ਦੇਖੀਏ ਕਿਹੜੀ ਹੈ ਜਿਹਦੇ ਨਾਲ ਸਾਫ਼ ਕੀਤਾ ਜਾਂਦਾ ਹੈ, ਕਿਉਂਕਿ ਸਭ ਤੋਂ ਜ਼ਰੂਰੀ ਹੈ।
करते हैं साफ।
ये है जाड़ इसका जड़िया।
ਠੀਕ ਹੈ।
हाँ जी।
ਠੀਕ ਹੈ ਜੀ, ਇਹ ਐਸਿਡਿਕ ਹੁੰਦੀ ਹੈ ਫਿਰ? ਅੱਛਾ, ਇਹ ਦੇਖੋ, ਇਹ ਕੋਈ ਲੇਸਲਾ ਬਣ ਗਿਆ।
हाँ जी।
ਹਾਂਜੀ ਹਾਂਜੀ।
ਇਹ ਚੀਜ਼ ਹੈ ਮੇਨ ਜਿਹੜਾ ਸਫਾਈ ਕਰਨ ਦਾ ਤਰੀਕਾ।
साफ करने का है जी, जड़ी है जी, ये तो एक किस्म की देसी जड़ी।
ਸਫਾਈ ਕਰਦੀ ਹੈ ਜੀ, ਹਾਂਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਮਤਲਬ ਨੈਚੁਰਲ ਪ੍ਰੋਸੈਸ ਇਹੀ ਹੈ।
ਨੈਚੁਰਲ ਪ੍ਰੋਸੈਸ ਹੈ ਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ।
ਕੁਦਰਤੀ ਤਰੀਕੇ ਨਾਲ ਤਿਆਰ ਹੁੰਦਾ ਜੀ।
ਠੀਕ ਹੈ। ਫਿਰ ਇਸ ਤੋਂ ਬਾਅਦ ਇਹ ਜਦੋਂ ਮਾਰਕੀਟ ਤੁਸੀਂ ਪੈਕਿੰਗ ਕਰਾਉਂਦੇ ਹੋ, ਪੈਕਿੰਗ ਕਰਨ ਤੋਂ ਬਾਅਦ ਇਹ ਸਾਰਾ ਜਿਤਨਾ ਵੀ ਇਸ ਦਾ ਗੰਨੇ ਦਾ ਛਿਲਕਾ ਬਚਦਾ, ਇਸ ਗੰਨੇ ਦੇ ਛਿਲਕੇ ਨੂੰ ਕੀ ਵਰਤੋਂ 'ਚ ਲਿਆਂਦਾ ਜਾਂਦਾ?
ਜੀ ਸਰ, ਜੀ ਸਰ, ਜੀ ਸਰ।
ਕਿਉਂਕਿ ਵੈਸੇ ਤਾਂ ਬਾਲਣ ਦੇ ਕੰਮ ਆਉਂਦਾ।
ਗੰਨੇ ਦਾ ਬੇਸਿਕਲੀ ਤਾਂ ਬਾਲਣ ਦੇ ਹੀ ਕੰਮ ਆਉਂਦਾ, ਪਰ ਹੁਣ ਇਹਦਾ ਡਿਸਪੋਜ਼ਲ ਵੀ ਤਿਆਰ ਹੋਣ ਲੱਗ ਗਿਆ।
ਹੂੰ ਹੂੰ ਠੀਕ ਹੈ।
ਹਾਂਜੀ ਹਾਂ, ਪਰ ਅਸੀਂ ਹਜੇ ਬਾਲਣ ਦੇ ਹੀ ਕੰਮ ਲੈ ਰਹੇ ਹਾਂ।
ਫਿਰ ਤੁਸੀਂ ਬਾਲਣ ਆਪਣਾ ਬਣਾਉਂਦੇ ਇੱਥੇ?
ਹਾਂਜੀ ਹਾਂ, ਇਹ ਬਾਲਣ ਤੇ ਸੁੱਕ ਜਾਂਦਾ ਤੇ ਸੁਕਾ ਕੇ ਫਿਰ ਇਹਦਾ ਬਾਲਣ ਹੋ ਜਾਂਦਾ।
ਪਰ ਪੰਜਾਬ ਪੋਲਿਊਸ਼ਨ ਕੰਟਰੋਲ ਵੱਲੋਂ ਰਿਕਮੈਂਡਡ ਬਾਲਣ ਹੈ।
ਜੀ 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 ਸਰ, ਜੀ ਸਰ।
ਇਸ ਬਾਰੇ ਬਹੁਤ ਅੱਛਾ ਬਾਲਣ ਹੈ, ਕਿਉਂਕਿ ਇਹਦੀ ਅੱਗ ਬਹੁਤ ਤੇਜ਼ ਹੁੰਦੀ ਹੈ, ਕਿਉਂਕਿ ਇਹਦੇ 'ਚ ਮਿੱਠਾ ਹੁੰਦਾ।
ਹਾਂਜੀ ਹਾਂਜੀ, ਤੇਜ਼ ਹੁੰਦੀ ਹੈ ਜੀ, ਤੇਜ਼ ਹੁੰਦੀ ਹੈ, ਮਿੱਠਾ ਹੁੰਦਾ ਜੀ। ਹਾਂਜੀ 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 ਹਾਂਜੀ।
ਠੀਕ ਹੈ ਨਾ? ਤੇ ਫਿਰ ਜਦੋਂ ਇਹ ਸੜ ਜਾਂਦਾ ਸਾਰਾ, ਫਿਰ ਇਹਦੀ ਸਵਾਹ ਕਿੱਥੇ ਜਾਂਦੀ ਤੁਹਾਡੀ?
ਸਰ, ਰਾਖ ਬਹੁਤ ਥੋੜੀ ਹੁੰਦੀ ਹੈ, ਜਿਵੇਂ ਖੇਤ 'ਚ ਪਾ ਦਿੰਦੇ ਆਪਾਂ ਆਰਗੈਨਿਕ ਖੇਤੀ ਕਰਦੇ ਹਾਂ, ਹਨਾ ਜੀ, ਤੇ ਇਹਦੇ 'ਚ ਅਸੀਂ ਯੂਜ਼ ਕਰ ਲੈਂਦੇ ਹਾਂ ਆਪਣੀ ਰਾਖ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੁਹਾਡੇ ਤੋਂ ਅਸੀਂ ਇਹ ਵੀ ਜਾਣਨਾ ਚਾਹਾਂਗੇ ਤੇ ਇਸ ਤਰ੍ਹਾਂ ਦੇ ਪ੍ਰੋਜੈਕਟ ਜੇ ਅੱਜ ਕਿਸਾਨ ਵੱਖ-ਵੱਖ ਜਗ੍ਹਾ ਦੇ ਉੱਪਰ ਲਗਾ ਲਵੇ ਤਾਂ ਉਸ ਦੇ ਨਾਲ ਜਿੱਥੇ ਸਾਡੀ ਸਿਹਤ ਵਿੱਚ ਸੁਧਾਰ ਹੋਏਗਾ, ਉੱਥੇ ਉਹਨਾਂ ਦੀ ਪਾਕਟ ਵੀ ਜਿਹੜੀ ਹੈ ਉਹ ਸੁਧਰ ਕੇ ਚੱਲੇਗੀ।
ਹਾਂਜੀ ਹਾਂਜੀ।
ਉਹ ਕਿਉਂ? ਜਦੋਂ ਆਪਾਂ ਚੀਜ਼ਾਂ ਅਸਲੀ ਖਾਵਾਂਗੇ ਤਾਂ ਉਹਨਾਂ ਦਵਾਈਆਂ ਤੇ ਪੈਸੇ ਖਰਚ ਘੱਟ ਕਰਾਂਗੇ। ਦਵਾਈਆਂ ਅਸੀਂ ਜ਼ਿਆਦਾ ਖਾਂਦੇ ਹਾਂ ਤੇ ਆਪਾਂ ਚੀਜ਼ਾਂ ਜਿਹੜੀਆਂ ਖਾਣ ਵਾਲੀਆਂ ਆਪਣੀ ਕਿਚਨ ਦੇ ਅੰਦਰ, ਉਹ ਅਡਲਟ੍ਰੇਸ਼ਨ ਵਾਲਾ ਖਾਣਾ ਖਾਂਦੇ ਹਾਂ। ਤੋ ਸਾਨੂੰ ਚਾਹੀਦਾ ਹੈ ਕਿ ਐਸੀ ਖੇਤੀ ਦੇ ਨਾਲ ਜੁੜੀਏ। ਤੋ DDC online ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
बस डन जी। माइक पैक कर दें।